Punjab ਦੇ ਵਿੱਚ ਨਿਗਮ ਚੋਣਾਂ ਦਾ ਸਿਆਸੀ ਅਖਾੜਾ ਭਖਿਆ ਹੋਇਆ ਹੈ। ਇਸ ਸਿਆਸੀ ਅਖਾੜੇ ਦੇ ਵਿਚਾਲੇ ਆਮ ਆਦਮੀ ਪਾਰਟੀ ਦੀ ਟਿਕਟਾਂ ਵੀ ਇੱਕ ਵੱਡਾ ਸਵਾਲ। shery kalsi working president ਜਿਹੜੇ ਨੇ ਸਾਡੇ ਨਾਲ ਹੈ, ਗੱਲਬਾਤ ਕਰਦੇ ਨੇ। ਕਲਸੀ ਸਾਹਿਬ, ਟਿਕਟਾਂ ਨੂੰ ਲੈ ਕੇ ਬੜਾ ਰੌਲਾ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਹਰ ਇੱਕ ਚੋਣ ਦੇ ਵਿੱਚ ਸਭ ਤੋਂ ਪਹਿਲਾਂ ਆਪਣੇ ਕੈਂਡੀਡੇਟ ਚੋਣ ਮੈਦਾਨ ਦੇ ਵਿੱਚ ਲਾਉਂਦੀ ਹੈ। ਇਸ ਵਾਰ ਪਿੱਛੇ ਕਿਉਂ ਰਹਿ ਗਏ?
ਨਹੀਂ ਨਹੀਂ, ਪਿੱਛੇ ਕੋਈ ਨਹੀਂ ਰਹਿ ਗਏ ਜੀ। ਮੈਂ ਬੜੀ ਖੁਸ਼ੀ ਵੀ ਹੈ ਸਾਨੂੰ, ਕਿਉਂਕਿ ਸਾਡੇ ਵਿਰੋਧੀ ਕਹਿੰਦੇ ਸੀ ਵੀ ਇਹਨਾਂ ਨੂੰ ਸ਼ਹਿਰਾਂ ਦੇ ਵਿੱਚੋਂ ਕੋਈ ਉਮੀਦਵਾਰ ਨਹੀਂ ਲੱਭਣੇ, ਜਿਸ ਤਰ੍ਹਾਂ ਪਹਿਲਾਂ ਪਿੰਡਾਂ 'ਚੋਂ ਕਹਿੰਦੇ ਸੀ। ਪਰ ਮੈਂ ਮਾਣ ਮਹਿਸੂਸ ਕਰਦਾ ਵੀ ਸਾਡੇ ਕੰਮਾਂ ਨੂੰ ਲੋਕ ਫਤਵਾ ਦੇ ਰਹੇ ਨੇ। ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਡੇ ਕੋਲ ਜਿਹੜੀਆਂ ਅਰਜ਼ੀਆਂ ਆਈਆਂ, ਲੋਕਾਂ ਦੀਆਂ ਐਪਲੀਕੇਸ਼ਨਾਂ ਆਈਆਂ, ਜਿਹਦੇ ਵਿੱਚੋਂ ਆਪਾਂ ਉਹ ਸਾਨੂੰ ਸਕਰੂਟਿੰਗ 'ਤੇ ਥੋੜ੍ਹਾ ਟਾਈਮ ਲੱਗ ਗਿਆ ਵੀ ਜਿਹੜਾ ਬੰਦਾ ਕੋਈ ਇਹ ਨਾ ਹੋਵੇ ਵੀ ਗਲਤ ਬੰਦਾ ਕੋਈ ਅੱਗੇ ਆ ਜਾਵੇ। ਸਾਨੂੰ ਇਹ ਆ ਵੀ ਵਧੀਆ ਜਿਹੜੇ ਬੰਦੇ ਕੰਮ ਕਰਨ ਵਾਲੇ ਉਹ ਅੱਗੇ ਆਉਣ ਜੀ।
ਕੱਲ੍ਹ ਆਖਰੀ ਦਿਨ ਹੈ, ਕੱਲ੍ਹ ਨੋਮੀਨੇਸ਼ਨ ਦਾ ਆਖਰੀ ਦਿਨ, ਤੇ ਕਦੋਂ ਤੱਕ ਹੁਣ ਟਿਕਟਾਂ ਜਿਹੜੀਆਂ ਨੇ ਅਨਾਉਂਸ ਹੋ ਜਾਣਗੀਆਂ?
ਬਸ ਜੀ, ਚੰਦ ਮਿੰਟਾਂ ਦੇ ਵਿੱਚ ਵਿੱਚ ਜੀ ਜਿਹੜੀ ਇੱਕ 700 ਦੇ ਕਰੀਬ ਲਿਸਟ ਜਿਹੜੀ ਆ ਉਹ ਆਪਾਂ ਕਰ ਰਹੇ ਹਾਂ, ਬਾਕੀ ਜਿਹੜੀ ਰਹਿ ਜੂਗੀ ਉਹ ਵੀ ਸ਼ਾਮ ਤੱਕ ਆਪਾਂ ਕਲੀਅਰ ਕਰ
ਕਿਸ ਏਜੰਡੇ ਨੂੰ ਲੈ ਕੇ ਲੋਕਾਂ ਦੇ ਵਿਚਾਲੇ ਜਾ ਰਹੇ ਹੋ ਔਰ ਦਾਅਵਾ ਕੀ ਹੈ ਇਸ ਵਾਰ ਆਮ ਆਦਮੀ ਪਾਰਟੀ ਦਾ ਇਨ ਚੋਣਾਂ ਨੂੰ ਲੈ ਕੇ?
ਦਾਂਗੇ। ਦੇਖੋ ਜੀ, ਏਜੰਡਾ ਜਿਹੜਾ ਵਾ ਉਹ ਇਹੋ ਹੀ ਹੈ ਵੀ ਪਹਿਲਾਂ ਤੇ ਰਿਣੀ ਆਪਾਂ ਧੰਨਵਾਦ ਆ ਪੰਜਾਬ ਦੇ ਲੋਕਾਂ ਦਾ ਜਿਨ੍ਹਾਂ ਨੇ ਸਾਨੂੰ ਜਿਮਨੀ ਚੋਣ ਦੇ ਵਿੱਚ ਵੀ ਫਤਵਾ ਦਿੱਤਾ। ਹੁਣ ਜਦੋਂ ਜਿਮਨੀ ਚੋਣ ਦੇ ਵਿੱਚ ਜਿੱਤ ਹੋਈ, ਸਾਡੇ MLA ਬਣ ਕੇ ਆਪਣੇ ਹਲਕੇ ਦੀਆਂ ਗੱਲਾਂ ਕਰਨ ਲੱਗ ਪਏ, ਆਪਣੇ ਹਲਕੇ ਦੀਆਂ ਮੁਸ਼ਕਲਾਂ ਨੂੰ ਅੱਗੇ ਲੈ ਕੇ ਆਉਣ ਲੱਗ ਪਏ, ਆਪਣੇ ਲੋਕਾਂ ਦੇ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਸੀ ਉਹਨਾਂ ਦੇ ਹੱਲ ਕਰਨ ਲੱਗ ਪਏ। ਹੁਣ ਇਹੋ ਏਜੰਡਾ ਸਾਡਾ ਆਪ ਦੀ ਸਰਕਾਰ ਹੈ, ਆਪ ਦਾ MC ਹੋਣਾ ਚਾਹੀਦਾ ਤਾਂ ਜੋ ਕਿ ਜਿਹੜੇ ਲੋਕਾਂ ਦੇ ਵਿਕਾਸ ਦੇ ਰੁਕੇ ਹੋਏ ਕੰਮ, ਕਿਉਂਕਿ ਲੋਕਾਂ ਦੇ ਛੋਟੇ ਛੋਟੇ ਕੰਮ ਹੁੰਦੇ ਨੇ, ਕਿਸੇ ਦਾ ਕੋਈ ਜਨਮ ਸਰਟੀਫਿਕੇਟ ਹੈ, ਕੋਈ ਸੜਕਾਂ ਦਾ ਕੰਮ ਹੈ, ਕੋਈ ਲਾਈਟਾਂ ਦਾ ਕੰਮ ਹੈ, ਕੋਈ ਛੋਟੇ ਛੋਟੇ ਲੈਵਲ ਦੇ ਕੰਮ ਜਿਹੜੇ ਉਹ ਸਾਡੇ MC level ਦੇ ਜਿਹੜੇ ਕੌਂਸਲਰ ਲੈਵਲ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਤਰਜੀਹ ਦੇ ਕੇ ਉਹ ਜਿਹੜਾ ਕੰਮ ਕਰਾਉਂਦੇ ਨੇ।
ਜੀ। ਜੀ। ਜੀ।
ਕਿਉਂਕਿ ਕਈ ਜਦੋਂ ਦੀ ਸਰਕਾਰ ਬਣੀ ਹੈ ਲੋਕਾਂ ਦੀ ਆਸ ਤੇ ਡਿਮਾਂਡ ਬੜੀ ਸੀ, ਪਰ ਕੰਮ ਜਿਹੜਾ ਸਟੈਪ ਬਾਏ ਸਟੈਪ ਹੁੰਦਾ। ਹੁਣ ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਸਰਪੰਚ ਬਣ ਗਏ, ਪਿੰਡਾਂ ਦੀ ਨੁਹਾਰ ਜਿਹੜੀ ਵਿਕਾਸ ਵੱਲ ਨੂੰ ਤੁਰ ਪਈ, ਕਿਉਂਕਿ ਹੁਣ ਜ਼ਿੰਮੇਵਾਰ ਲੋਕ ਅੱਗੇ ਆ ਗਏ, ਅੱਗੇ ਵਿਰੋਧੀ ਧਿਰ ਦੇ ਸਰਪੰਚ ਸੀ। ਸੋ ਕਹਿਣ ਦਾ ਭਾਵ ਇਸ ਤਰ੍ਹਾਂ ਹੀ ਹੁਣ ਜਿਹੜੇ ਸਾਡੀਆਂ ਜਦੋਂ ਕੌਂਸਲਰ ਬਣ ਜਾਣਗੇ, ਸਾਡੇ MC ਜਦੋਂ ਬਣ ਜਾਣਗੇ, ਪ੍ਰਧਾਨ ਸਾਡੇ ਬਣ ਜਾਣਗੇ, ਮੇਅਰ ਸਾਡੇ ਬਣ ਜਾਣਗੇ, ਫਿਰ ਗਰਾਊਂਡ ਲੈਵਲ 'ਤੇ ਜਿਹੜਾ ਕੰਮ ਹੈ ਹੋਰ ਜਿਹੜਾ ਕਲੈਰਿਟੀ ਦੇ ਨਾਲ ਦੇਖਣ ਨੂੰ ਨਜ਼ਰ ਆਊਗਾ ਜੀ।
ਜੀ, ਤੇ ਦਾਅਵਾ ਕੀ ਹੈ?
ਦਾਅਵਾ ਇਹੋ ਹੀ ਹੈ ਜੀ, ਸੰਗਤ ਦੀ ਕਚਹਿਰੀ 'ਚ, ਲੋਕਾਂ ਦੀ ਕਚਹਿਰੀ 'ਚ, ਕਿਉਂਕਿ ਰਾਜਨੀਤੀ ਦੇ ਵਿੱਚ ਲੋਕ ਵੱਡੇ ਹੁੰਦੇ ਨੇ, ਲੀਡਰ ਵੱਡੇ ਨਹੀਂ ਹੁੰਦੇ। ਆਪਾਂ ਆਪਣੀ ਫਿਰ ਰਿਪੋਰਟ ਕਾਰਡ ਲੈ ਕੇ ਜਾਵਾਂਗੇ ਲੋਕਾਂ ਕੋਲ, ਉਸ ਤੋਂ ਬਾਅਦ ਉਹਨਾਂ ਨੂੰ ਕਵਾਂਗੇ ਸਾਨੂੰ ਮੌਕਾ ਦਿਓ, ਜੇ ਮੌਕਾ ਦੇਣਗੇ ਤੇ ਵਧੀਆ ਕੰਮ ਕਰਕੇ ਵਿਖਾ ਲਾਂਗੇ। ਫਿਰ ਅਸਲ ਰਿਪੋਰਟ ਕਾਰਡ ਸਾਡੀ ਬਣਨੀ 27 ਦੇ ਵਿੱਚ, ਜਿਹੜੀ ਆਪਾਂ ਬਾਅਦ ਵਿੱਚ ਲੋਕਾਂ ਦੀ ਕਚਹਿਰੀ 'ਚ ਲੈ ਕੇ ਜਾਵਾਂਗੇ ਵੀ ਤੁਸੀਂ ਸਾਨੂੰ ਮੌਕਾ ਦਿੱਤਾ, ਜੇ ਸਰਪੰਚ ਬਣਾਏ ਤੇ ਪਿੰਡਾਂ ਦੇ ਆਹ ਕੰਮ ਕੀਤੇ, ਪੰਜਾਬ 'ਚ ਸਰਕਾਰ ਲਿਆਂਦੀ ਤੇ ਆਹ ਕੰਮ ਕੀਤੇ ਆਪਾਂ, ਜੇ ਕੌਂਸਲਰ ਬਣਾਏ ਤੇ ਤੁਹਾਡੀਆਂ ਵਾਰਡਾਂ ਦੇ ਵਿੱਚ ਅਸੀਂ ਆਹ ਕੰਮ ਕੀਤੇ, ਸਾਨੂੰ 27 ਤੋਂ ਬਾਅਦ ਫਿਰ ਜਿਹੜਾ ਸਾਨੂੰ ਮੌਕਾ ਦਿੱਤਾ ਜਾਵੇ।
ਜੀ। ਇੱਕ ਹੋਰ ਵੱਡਾ ਮਸਲਾ ਡੱਲੇਵਾਲ ਸਾਹਿਬ ਦਾ ਅਨਸ਼ਨ ਜਿਹੜਾ ਚੱਲ ਰਿਹਾ, 16ਵੇਂ ਦਿਨ ਪਹੁੰਚ ਚੁੱਕਿਆ ਹੈ।
ਹਾਲਾਤ ਜਿਹੜੇ ਨੇ ਉਹ ਨਾਜ਼ੁਕ ਬਣੇ ਹੋਏ ਨੇ, ਉਹਨਾਂ ਦੀ ਕੰਡੀਸ਼ਨ ਵੀ ਖਰਾਬ ਹੋ ਰਹੀ ਹੈ ਤੇ ਉਸ ਨੂੰ ਲੈ ਕੇ ਸਰਕਾਰ ਕੀ ਤਿਆਰੀ ਕਰ ਰਹੀ ਹੈ? ਕਿਆ ਅਨਸ਼ਨ ਖੁਲਵਾਉਣ ਦੇ ਨਾਲ ਕੋਈ ਗੱਲਬਾਤ ਚੱਲ ਰਹੀ ਹੈ ਕਿਸਾਨ ਆਗੂਆਂ ਦੇ ਨਾਲ ਕਿ ਉਹਨਾਂ ਦਾ ਅਨਸ਼ਨ ਖੁਲਵਾਇਆ ਜਾਏ, ਜਾਂ ਕੇਂਦਰ ਨਾਲ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਕਾਇਮ ਕੀਤਾ ਗਿਆ ਕਿ ਕੇਂਦਰ ਜਿਹੜਾ ਉਹ ਇਸ ਮਸਲੇ ਨੂੰ ਸੰਜੀਦਗੀ ਨਾਲ ਲੈ ਕੇ ਮੀਟਿੰਗਾਂ ਦਾ ਦੌਰ ਸ਼ੁਰੂ ਕਰ ਦੇ ਤਾਂ ਕਿ ਡੱਲੇਵਾਲ ਸਾਹਿਬ ਦਾ ਜਿਹੜਾ ਅਨਸ਼ਨ ਹੈ ਉਹ ਖਤਮ ਹੋ ਸਕੇ?
ਦੇਖੋ ਜੀ, ਪਹਿਲਾਂ ਵੀ ਉਹਨਾਂ ਦੀ ਸਿਹਤ ਜਿਹੜੀ ਠੀਕ ਨਹੀਂ ਸੀ, ਉਦੋਂ ਦਾਖਲ ਕੀਤਾ ਗਿਆ, ਬਟ ਉਲਟ ਜਿਹੜਾ ਵਿਰੋਧ ਕਰਨ ਦਾ ਜਿਹੜਾ ਸਾਹਮਣਾ ਨਜ਼ਰ ਕਿਸਾਨਾਂ ਵੱਲੋਂ ਆਇਆ। ਸੋ ਕਹਿਣ ਦਾ ਭਾਵ ਇਹ ਤੇ ਬੀਜੇਪੀ ਨੂੰ ਚਾਹੀਦਾ ਵੀ ਹੁਣ ਇਹਨਾਂ ਨਾਲ ਬੈਠ ਕੇ ਜਿਹੜੀ ਆ ਵੀ ਗੱਲ ਕਰਨੀ ਚਾਹੀਦੀ ਆ। ਮੈਂ ਦੇਖਦਾ ਬੀਜੇਪੀ ਵਾਲਿਆਂ ਦੇ ਬਿਆਨ ਜ਼ਰੂਰ ਆਉਂਦੇ ਨੇ, ਪਰ ਗਰਾਊਂਡ ਤੇ ਕੋਈ ਮੀਟਿੰਗ ਦਾ, ਕੋਈ ਵੀ ਕੰਮਾਂ ਨੂੰ ਤਰਜੀਹ ਦੇਣ ਵੱਲੋਂ ਕੋਈ ਐਸਾ ਬਿਆਨ ਨਹੀਂ ਆਉਂਦਾ। ਸੋ ਕਹਿਣ ਦਾ ਭਾਵ ਇਹ ਆ ਵੀ ਬੀਜੇਪੀ ਨੂੰ ਇਹਨਾਂ ਦੇ ਹਾਲਾਤਾਂ ਨੂੰ ਮੁੱਖ ਨਜ਼ਰ ਰੱਖਦਿਆਂ ਹੋਇਆਂ ਬੈਠ ਕੇ ਮੀਟਿੰਗ ਕਰ ਲੈਣੀ ਚਾਹੀਦੀ।
ਲੇਕਿਨ ਮੁੱਖ ਮੰਤਰੀ ਸਾਹਿਬ ਨੇ ਪਿਛਲੀ ਬੈਠਕਾਂ ਦੇ ਵਿੱਚ ਵੀ ਮਧਿਅਸਥਤਾ ਕੀਤੀ ਸੀ, ਕਿਆ ਇਸ ਵਾਰ ਕੋਈ ਸੰਪਰਕ ਕੀਤਾ ਗਿਆ ਕੇਂਦਰ ਦੇ ਨਾਲ ਕਿ ਬੈਠਕਾਂ ਦਾ ਦੌਰ ਮੁੜ ਤੋਂ ਸ਼ੁਰੂ ਹੋਏ ਔਰ ਜਿਹੜੀ ਡੈਡਲੌਕ ਦੀ ਸਿਚੁਏਸ਼ਨ ਹੈ ਉਹ ਖਤਮ ਹੋ ਸਕੇ?
ਦੇਖੋ ਜੀ, ਆਪਾਂ ਤੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਕਿਸਾਨਾਂ ਦੇ ਨਾਲ ਹੀ ਆਏ ਹਾਂ ਜੀ, ਠੀਕ ਹੈ, ਕਿਸਾਨਾਂ ਦੇ ਨਾਲ ਖੜੇ ਨਜ਼ਰ ਆਏ ਹਾਂ। ਸੋ ਅੱਜ ਵੀ ਆਪਾਂ ਕਿਸਾਨਾਂ ਦੇ ਨਾਲ ਹਾਂ ਜੀ।
ਬਿਲਕੁਲ, ਦੇਖੋ ਜਿਸ ਢੰਗ ਦੇ ਨਾਲ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸਪਸ਼ਟ ਲਫ਼ਜ਼ਾਂ ਦੇ ਵਿੱਚ ਦਾਅਵਾ ਕਰ ਰਹੇ ਨੇ ਕਿ ਇਨ ਚੋਣਾਂ ਦੇ ਵਿੱਚ ਵੀ ਅਸੀਂ ਲੋਕਾਂ ਦੀ ਕਚਹਿਰੀ ਦੇ ਵਿੱਚ ਜਾ ਰਹੇ ਹਾਂ, ਫਤਵਾ ਜਿਹੜਾ ਉਹੀ ਰਹੇਗਾ ਜਿਹੜੇ ਪਿਛਲੀ ਚੋਣਾਂ ਦੇ ਵਿੱਚ ਰਿਹਾ ਸੀ। ਦੂਜੇ ਪਾਸੇ ਕਹਿੰਦੇ ਕਿਸਾਨਾਂ ਦੇ ਨਾਲ ਖੜੇ ਹਾਂ ਔਰ ਹਰ ਸਮਾਂ ਕਿਸਾਨਾਂ ਦੇ ਨਾਲ ਹੀ ਖੜੇ ਰਵਾਂਗੇ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, dainiksavera TV, Chandigarh.